ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ 'ਚ ਅੱਜ ਆਪਾਂ ਆਏ ਆ ਘੋੜੀਆਂ ਦੇ ਮੇਲੇ ਤੇ। ਆਹ ਦੇਖੋ, ਬਹੁਤ ਸਾਰੀਆਂ ਘੋੜੀਆਂ। ਮੁਕਤਸਰ ਮੇਲਾ 15 ਤਰੀਕ ਨੂੰ ਹੁੰਦਾ। ਬਹੁਤ ਵੱਡਾ ਘੋੜੀਆਂ ਦਾ ਮੇਲਾ ਲੱਗਦਾ ਇਹ। ਆਹ ਦੇਖੋ, ਪੂਰਾ ਵੱਡਾ ਮੇਲਾ, ਬਹੁਤ ਵਧੀਆ। ਆਹ ਸਾਰੇ ਫਿਰਦੇ ਆ ਕਬੂਤਰ, ਬਿੱਲੀਆਂ, ਬਹੁਤ ਕੁਛ ਆ ਇੱਥੇ ਮੇਲੇ ਤੇ, ਬਹੁਤ ਜ਼ਿਆਦਾ ਕੁਛ ਹੀ ਆ।
BRA
ਆਹ ਦੇਖੋ, ਬਹੁਤ ਕੁਛ ਫਿਰਦਾ ਮੇਲੇ ਤੇ, ਘੋੜੇ ਘੋੜੇ ਵਾਧੂ ਕੁਛ, ਘੋੜੇ ਘੋੜੀਆਂ। ਆਹ ਦੇ ਕੁੱਤਾ ਡਾਬਰਮੈਨ ਫਿਰਦਾ, ਆਹ ਘੋੜੀ ਲਈ ਜਾਂਦਾ ਬਾਈ। ਆਹ ਦੇਖੋ, ਆਹ ਸੀ ਘੋੜਾ। ਉਦੋਂ ਬਾਅਦ ਚੋਂ ਆਪਾਂ ਦੇਖੀ ਜਾਂਦੇ ਮੇਲਾ। ਉਦੋਂ ਬਾਅਦ ਚੋਂ ਆਹ ਘੋੜੀ ਦੇ ਡੀਵਾਰਮਿੰਗ ਖਾਤਰ ਆਪਾਂ ਪਤਾ ਆਹ ਲੈਣਾ ਸੀ, ਕੀ ਹੁੰਦਾ ਦਵਾਈ ਦਾ ਨਾਂ ਜਾਂ ਮੈਨੂੰ ਪਤਾ ਨਹੀਂ ਇਹਦਾ, ਸਿਰੰਜ ਟੀਕਾ ਜਿਹਾ ਤੁਹਾਨੂੰ ਦਿਖਾਉਣਾ, ਟੀਕਾ ਜਾਂ ਕੀ ਨਾਂ ਇਹਦਾ ਦਿਖਾਈ। ਆਹ ਦੇਖੋ, ਓਰੀ ਕਿੱਲ, ਪਤਾ ਨਹੀਂ ਕੀ ਨਾਂ ਆ। ਆਹ ਦੇਖੋ, ਆਹ ਟੀਕਾ ਘੋੜਿਆਂ ਨੂੰ ਦਿੱਤਾ ਜਾਂਦਾ ਆ, ਫੜਾਤਾ ਹੁਣ ਆਪਾਂ ਆਪਦੇ ਭਰਾ ਨੂੰ ਟੀਕਾ। ਤੇ ਉਦੋਂ ਬਾਅਦ ਚੋਂ ਆਪਾਂ ਤੁਹਾਨੂੰ ਆਹ ਦੇਖੋ ਮੇਲਾ ਘੋੜੀਆਂ ਦਾ, ਬਹੁਤ ਵਧੀਆ ਮੇਲਾ।
ਗ੍ਰੈਣੀ ਖੇਡਣੀ ਆ ਓਏ ਗ੍ਰੈਣੀ ਆ।
ਉਦੋਂ ਬਾਅਦ ਚੋਂ ਆਪਾਂ ਵੀ ਵਧੀਆ ਬਣਾਇਆ ਹੋਇਆ ਸੀ ਘਰ ਜਾ ਵੀ ਇਹਨਾਂ ਦਾ ਘੋੜੀਆਂ ਹੀ ਵਾਂਗੂ, ਵੀ ਘਰ ਦੇ ਵਾਂਗੂ ਬਣਾਇਆ ਹੋਇਆ। ਦੇਖੋ ਬਹੁਤ ਸਾਰੀਆਂ ਘੋੜੀਆਂ ਖੜੀਆਂ ਇਹਦੇ 'ਚ, ਵਛੇਰੇ ਵਛੇਰੀਆਂ ਬਹੁਤ ਸਾਰੀਆਂ। ਉਹ ਦੇਖੋ ਉਹ ਦੂਜੇ ਘੋੜੇ ਖੜੇ ਆ ਉਧਰ।
ਬੂਟ ਵਾਲੀ ਸੋਹਣੀ ਆ ਗੱਡੀ।
ਕਿੰਨੇ ਘੋੜੀਆਂ ਵਿੱਚ ਆਏ ਗੋਲ ਜਿਹੇ ਜਾਲ ਜਿਹੇ ਲਾਏ ਹੋਏ ਆ। ਆਹ ਦੇਖੋ ਆਹ ਦੂਜਾ ਪਾਸੇ ਵਾਲਾ ਮੇਲਾ। ਆਹ ਦੇਖੋ ਓਏ ਉਹ ਵਛੇਰੀ ਖੜੀ ਆ ਵੀ ਵਛੇਰੀ ਖੜੀ ਆਹ। ਉਦੋਂ ਬਾਅਦ ਚ ਆਪਾਂ ਰੱਸੇ ਲੈਣੇ ਸੀਗੇ, ਰੱਸੇ ਲੈਣ ਲੱਗ ਗਏ ਸੀਗੇ ਵੀ ਕੁੱਤੇ ਦੀ ਪੇਟੀ ਪੂਟੀ ਲੈਣੀ ਸੀ ਆਪਣੇ ਮੋਤੀ ਦੀ। ਆਹ ਦੇਖੋ ਕਿੰਨੇ ਰੱਸੇ ਪਏ ਆ। ਉਦੋਂ ਬਾਅਦ 'ਚ ਰੱਸੇ ਰੁੱਸੇ ਲੈ ਲਏ ਸੀਗੇ ਆਪਾਂ। ਬਸ ਮੈਂ ਇੱਥੇ ਹੀ ਕਰਦੇ।